ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਧਨ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ, ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਟ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਟ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ,
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਤਨ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ, ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ।
ਦੇ ਵਿੱਚ ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਟ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਟ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ।
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ ਵਾ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ। ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਡ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਡ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਾ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ। ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਡ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਡ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਤਨ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਡ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਡ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ,
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਾ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜ੍ਹੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਡ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਡ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਡ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ। ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ। ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ। ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਡ ਪੱਟ ਦਿਖਾਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਟ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ ਢੀਂਡਸਾ
ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਤਾਂ ਬਾਹਰ ਵੀ ਬਹਿ ਗਏ ਸੀ, ਸਾਨੂੰ ਧਰਨੇ ਤੇ ਵੀ ਨਹੀਂ ਬੈਠਣ ਦੇ ਰਹੇ। ਸੋ ਇਸ ਲਈ ਮੈਂ ਸਮਝਦਾ ਇਸ ਤੋਂ ਮਾੜਾ ਪ੍ਰਸ਼ਾਸਨ, ਮਾੜਾ ਪ੍ਰਬੰਧ, ਜਿਹੜੇ ਲੋਕਾਂ ਦੇ ਹੱਕਾਂ ਲਈ ਨਹੀਂ ਲੜ ਸਕਦੇ ਤਾਂ ਫਿਰ ਤੁਸੀਂ ਕੀ ਗੱਲ ਕਰ ਸਕਦੇ ਹੋ? ਡੈਮੋਕ੍ਰੈਟਿਕ ਜਿਹੜੇ ਪ੍ਰੋਸੈਸ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਢੀਂਡਸਾ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਜਾ ਰਿਹਾ। ਵਤਨ ਤਸਵੀਰਾਂ ਜ਼ਰੂਰ ਦਿਖਾਤੀਆਂ ਜਾਣ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਪਰ ਨੌਜਵਾਨ ਉੱਪਰ ਚੜੇ ਹੋਏ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਤੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਾਠੀ ਚਾਰਜ ਪੁਲਿਸ ਦੇ ਵੱਲੋਂ ਇੱਥੇ ਕੀਤਾ ਜਾ ਰਿਹਾ। ਮੌਕੇ ਦੀਆਂ ਸਿੱਧੀਆਂ ਤਸਵੀਰਾਂ pro punjab tv ਤੇ, ਗੇਟ ਤੋੜ ਦਿੱਤਾ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਕੀ ਮਾਹੌਲ ਇੱਥੇ ਬਣਦਾ ਹੋਇਆ ਦਿਖਾਈ ਦੇ ਰਿਹਾ। ਰੋਹ ਦੇ ਵਿੱਚ ਨੌਜਵਾਨ ਮੌਕੇ ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦੇ ਨਾਲ ਬੈਰੀਗੇਡ ਪੱਟ-ਪੱਟ ਪੁਲਿਸ ਦੇ ਮਾਰੇ ਜੋ ਹੈ ਨੌਜਵਾਨ ਦੇ ਵਿੱਚ, ਨੌਜਵਾਨ ਇੱਥੇ ਤਸਵੀਰਾਂ ਦੇ ਵਿੱਚ ਗੇਟ ਮਾਰਿਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਦੇਖ ਪਾ ਰਹੇ ਹੋ, ਅੱਜ 10 ਨਵੰਬਰ ਨੂੰ ਨੌਜਵਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਦੀ ਕਾਲ ਰੱਖੀ ਹੋਈ ਸੀ, ਤਾਂ ਬੈਰੀਗੇਟ ਪੱਟ ਦਿੱਤੀ ਜਾਵੇ ਕਿਵੇਂ ਬੈਰੀਗੇਟ ਪੱਟ ਕੇ ਨੌਜਵਾਨਾਂ ਦੇ ਵੱਲੋਂ ਮਾਰ ਦਿੱਤੇ ਗਏ ਨੇ। ਇੱਥੇ ਮੌਕੇ ਦੀਆਂ ਤਸਵੀਰਾਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਕੀਤਾ ਗਿਆ। ਤਾਂ ਬੈਰੀਗੇਟ ਦੇਖ ਸਕਦੇ ਹੋ, ਗੁੱਸਾ ਨੌਜਵਾਨਾਂ ਦਾ, ਰੋਹ ਇਹ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਇਹਨਾਂ ਨੇ ਪ੍ਰੋਟੈਸਟ ਇੱਥੇ ਕਰਨਾ ਸੀ, ਤਾਂ ਜਦੋਂ ਰੋਕਿਆ ਗਿਆ। ਮੌਕੇ ਦੀਆਂ ਤਸਵੀਰਾਂ ਵਤਨ ਦਿਖਾ ਦਿੱਤੀਆਂ ਜਾਣ ਕਿਵੇਂ ਲਾਠੀ ਚਾਰਜ ਪੁਲਿਸ ਕਰਦੀ ਹੋਈ, ਜਿਹੜੇ ਨੌਜਵਾਨਾਂ ਦੇ ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ, ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ।
ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ, ਚੰਡੀਗੜ੍ਹ ਪੁਲਿਸ ਮੁਰਦਾਬਾਦ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਿੰਦਰ ਢੀਂਡਸਾ ਹੋਣ ਭਾਵੇਂ ਉਹਨਾਂ ਦੇ ਸਾਥੀ ਹੋਣ, ਲਾਠੀ ਚਾਰਜ ਵੀ ਕਿਤੇ ਨਾ ਕਿਤੇ ਪੁਲਿਸ ਇੱਥੇ ਕਰਦੀ ਦਿਖਾਈ ਦੇ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਦੀਆਂ, ਜਿੱਥੇ ਲਾਠੀ ਚਾਰਜ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਡਿਟੇਨ ਕਰਦੇ ਹੋਏ ਧੱਕਾ ਮੁੱਕੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਾਠੀ ਚਾਰਜ ਦੇਖ ਸਕਦੇ ਹੋ ਕਿ ਕਿਵੇਂ ਲਾਠੀ ਚਾਰਜ ਇੱਥੇ ਜੋ ਹੈ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇੱਧਰ ਪਰਮਿੰਦਰ